ਗੁਰਦਾਸਪੁਰ ਦੇ ਰਹਿਣ ਵਾਲੇ ਇੱਕ ਵਿਅਕਤੀ ਦਾ ਗੁਆਚਿਆ ਹੋਇਆ ਫੋਨ ਵਾਪਸ ਕਰਕੇ ਪੰਜਾਬ ਪੁਲਿਸ ਨੇ ਕੀਤੀ ਇਮਾਨਦਾਰੀ ਦੀ ਮਿਸਾਲ ਪੇਸ਼। ਇਸ ਸਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਪੀੜਤ ਨੌਜਵਾਨ ਕਿਸ਼ੋਰ ਨੇ ਦੱਸਿਆ ਕਿ ਉਹ ਬਾਜ਼ਾਰ ਕਿਸੇ ਕੰਮ ਦੇ ਲਈ ਜਾ ਰਿਹਾ ਸੀ ਕਿ ਰਸਤੇ ਵਿੱਚ ਉਸ ਦਾ ਮੋਬਾਈਲ ਫੋਨ ਡਿੱਗ ਗਿਆ, ਜਿਸ ਕਰਕੇ ਉਹ ਕਾਫੀ ਪਰੇਸ਼ਾਨ ਹੋ ਗਿਆ, ਪਰ ਪੰਜਾਬ ਪੁਲਿਸ ਦੇ ਜਵਾਨਾਂ ਵੱਲੋਂ ਉਸ ਦਾ ਫੋਨ ਵਾਪਸ ਕੀਤਾ ਗਿਆ। ਉਸ ਨੇ ਕਿਹਾ ਕਿ ਮੇਰੇ ਮੋਬਾਈਲ ਫੋਨ ਦੇ ਵਿੱਚ ਹੀ ਕੀਮਤੀ ਡਾਟਾ ਸੀ ਅਤੇ ਗੂਗਲ ਪੇ ਵਿੱਚ ਇੱਕ ਲੱਖ ਰੁਪਏ ਸਨ। ਨੌਜਵਾਨ ਨੇ ਕਿਹਾ ਕਿ ਮੈਂ ਪੰਜਾਬ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੇਰਾ ਮੋਬਾਈਲ ਫੋਨ ਵਾਪਸ ਕੀਤਾ ਹੈ। ਉੱਥੇ ਹੀ ਪੰਜਾਬ ਪੁਲਿਸ ਦੇ ਅਧਿਕਾਰੀਆਂ ਨੇ ਕਿਹਾ ਕਿ ਸਾਨੂੰ ਇੱਕ ਮੋਬਾਈਲ ਫੋਨ ਮਿਲਿਆ ਸੀ, ਜੋ ਗੁਰਦਾਸਪੁਰ ਦੇ ਇੱਕ ਵਿਅਕਤੀ ਦਾ ਸੀ, ਜਿਸ ਨੂੰ ਅਸੀਂ ਵਾਪਸ ਕਰ ਦਿੱਤਾ ਹੈ ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਲੋਕਾਂ ਦੀ ਸੇਵਾ ਵਿੱਚ ਪੰਜਾਬ ਪੁਲਿਸ ਹਮੇਸ਼ਾ ਹਾਜ਼ਰ ਰਹਿੰਦੀ ਹੈ ਅਤੇ ਅਸੀਂ ਆਪਣੀ ਡਿਊਟੀ ਪੂਰੀ ਇਮਾਨਦਾਰੀ ਦੇ ਨਾਲ ਕਰਦੇ ਹਾਂ।
ਮੇਰੀ ਅਤੇ ਰਕੇਸ਼ਪੁਰੀ ਡਿਊਟੀ ਜਿਹੜੀ ਹੈ ਸਬਜ਼ੀ ਮੰਡੀ ਚੌਂਕ 'ਚ ਲੱਗੀ ਸੀਗੀ। ਸਾਨੂੰ ਇੱਥੋਂ ਇੱਕ ਫੋਨ ਮਿਲਿਆ। ਫੋਨ ਦੇ ਉੱਤੇ ਉਸ ਨਾਲ ਇਹ ਬੰਦੇ ਨਾਲ ਰਾਬਤਾ ਕਾਇਮ ਕੀਤਾ ਗਿਆ, ਉਸ ਨੂੰ ਇੱਥੇ ਬੁਲਾਇਆ ਗਿਆ, ਜਿਸ ਤੇ ਫੋਨ ਵਿੱਚ ਇੱਕ ਲੱਖ ਚਾਰ ਹਜ਼ਾਰ ਕੋ ਸਮਥਿੰਗ ਪੈਸੇ ਸੀਗੇ। ਉਸ ਨੂੰ ਫੋਨ ਵਾਪਸ ਕਰਕੇ ਉਹਦਾ ਬੈਲੈਂਸ ਚੈੱਕ ਕਰਵਾਇਆ ਗਿਆ। ਬੈਲੈਂਸ ਚੈੱਕ ਕਰਨ ਤੋਂ ਬਾਅਦ ਇਹ ਫੋਨ ਉਸ ਆਦਮੀ ਦੇ ਹਵਾਲੇ ਕੀਤਾ ਗਿਆ।
ਭਾਜੀ, ਮੈਂ ਇੱਥੋਂ ਜਾ ਰਿਹਾ ਸੀ ਆਪਣੇ। ਹਾਂਜੀ। ਮੇਰਾ ਨਾਮ ਕਿਸ਼ੋਰ ਕੁਮਾਰ ਹੈ, ਮੈਂ ਪੁਰਾਣੀ ਸਬਜ਼ੀ ਮੰਡੀ ਲਾਗੇ ਰਹਿੰਦਾ ਮੈਂ, ਡਾਕਟਰ ਦੀਪਕ ਵਾਲੀ ਗਲੀ 'ਚ। ਇੱਥੋਂ ਮੈਂ ਜਾ ਰਿਹਾ, ਆਪਣੀ ਪੋਤਰੀ ਦਾਖਲ ਕਰਾਈ ਦੀ ਤੇ ਗਰਲਸ ਸਕੂਲ ਵਾ- ਲਾਗੇ ਮੇਰਾ ਮੋਬਾਈਲ ਡਿੱਗ ਗਿਆ ਤੇ ਇਹ ਭਾਜੀ ਹੋਣੀ ਰਕੇਸ਼ ਕੁ- ਰਕੇਸ਼ਪੁਰੀ ਤੇ ਅਸ਼ਵਨੀ ਕੁਮਾਰ ਹੋਣਾ ਨੇ, ਇਹਨਾਂ ਨੇ ਮੈਨੂੰ ਫੋਨ ਇੱਥੇ ਮਿਲਿਆ, ਜਿਹਦੇ ਵਿੱਚ ਮੇਰਾ ਇੱਕ ਲੱਖ ਤੇ ਚਾਰ ਹਜ਼ਾਰ ਤੇ ਇੱਕ ਸੌ ਤਰੇਹਠ ਰੁਪਏ ਸੀ। ਇਹਨਾਂ ਨੇ ਮੈਨੂੰ ਮੋਬਾਈਲ ਵਾਪਸ ਕੀਤਾ ਹੈ ਬੁਲਾ ਕੇ, ਮੋਬਾਈਲ ਦੇ ਨਾਲ ਰਾਬਤਾ ਕਾਇਮ ਕਰਕੇ। ਮੈਂ ਇਹਨਾਂ ਦਾ ਬਹੁਤ ਧੰਨਵਾਦੀ ਕਰਦਾ ਹਾਂ ਪੁਲਿਸ ਵਾਲਿਆਂ ਦਾ।